ਸਤਿਰਾ ਸ਼੍ਰੀ ਰਾਇ ਗੁਰੂ ਸਾਹਿਬ ਜੀਓ ਸੋਠ ਮਹਲਾ ਪੰਜਵਾਂ ਗੁਰਪੂਰੇ ਚਰਣੀ 라ਇ ਹਰ ਸੰਤ ਸਹਾਈ ਪਾਇਆ ਜਹ ਜਾਈਏ ਤਹਾਂ ਸੁਹੇਲੇ ਕਰ ਕੇ ਕਿਰਪਾ ਪ੍ਰਭ ਵੇਲੇ ਗੁਰਪੂਰੇ ਚਰਣੀ 라ਇ ਹਰ ਸੰਤ ਸਹਾਈ ਦਾ ਸੁਪਾਈ ਮਨ ਚਿੰਦੇ ਸਗਲੇ ਫਲ ਪਾਵੋ ਜਿਗੈ ਸੰਗ ਸਹਾਈ ਰਹਾ ਨਾਰਾਇਣ ਪ੍ਰਾਨਯਦਾ ਹਮ ਸਤਜਨਾਰੇ ਨਾਰ ਪਦਕੁਨੇਿਤ ਕਰ ਲਿਨੇ ਕਰ ਕਿਰਪਾ I'm ਜਨਕੰਕਰਨੇ ਨ ਨ ਆਇਆ ਸੁਖ ਨਾਨਕ ਸਰਣੀ ਆਇਆ ਜਿਸ ਦੇਵ ਅਪਰਖ ਬਿਦਾਤਾ ਹਰ ਅਸਤਿ ਨਹੀਂ ਜਾਂਦਾ ਜਬ ਕੰਕਰ ਸ਼ਰਨੀ ਪਾਇਆ ਵਾਹੇ ਗੁਰਜੀਕਾ ਖਲਸਾ ਵਾਹੇ ਗੁਰਜੀਕੀ ਫਤਿਹ